ਜਿਹੜਾ ਕੀਤਾ ਹੈ, ਮੈਂ ਐਸਐਸਪੀ ਸਾਹਿਬ ਦਾ, ਸਮੁੱਚੀ ਆਪਣੀ ਪੰਜਾਬ ਪੁਲਿਸ ਦਾ, ਸਾਰੇ ਅਫਸਰ ਸਾਹਿਬਾਨਾਂ ਦਾ ਔਰ ਖਾਸ ਕਰਕੇ ਬੱਚਿਆਂ ਦਾ ਤੇ ਬਹੁਤ ਹੀ ਪਿਆਰੇ ਪ੍ਰੈਸ ਰਿਪੋਰਟਰਸ ਦਾ। ਜਿਹੜੀ ਇਹ ਮੁਹਿੰਮ ਜਿਹੜੀ ਹੈਗੀ ਆ, ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਹੈਗੀ ਆ, ਇਹ ਜਦੋਂ ਦੀ ਸਰਕਾਰ ਬਣੀ ਆ, ਉਦੋਂ ਦੀ ਇਹ ਮੁਹਿੰਮ ਚੱਲ ਰਹੀ ਹੈ, ਪਰ ਕੁਝ ਦਿਨਾਂ ਦੇ ਵਿੱਚ ਇਹ ਜਿਹੜੀ ਮੁਹਿੰਮ ਜਿਹੜੀ ਹੈਗੀ ਹੈ, ਇਹ ਅੱਗ ਫੜ ਲਈ ਹੈ ਇਹਨਾਂ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਨਸ਼ਾ ਜਿਹੜਾ ਹੈਗਾ, ਇਹ ਘਰਾਂ ਦੇ ਘਰ ਜਿਹੜੇ ਹੈਗੇ ਬਰਬਾਦ ਕਰ ਦਿੰਦਾ ਹੈ। ਇਹਦੇ ਵਿੱਚ ਕੁਝ ਵੀ ਨਹੀਂ ਪਿਆ ਹੈਗਾ। ਔਰ ਤੁਹਾਨੂੰ ਹੁਣ ਤੁਸੀਂ ਦੋ ਸਕਿੱਟ ਦੇਖੇ ਸੀਗੇ, ਬੱਚਿਆਂ ਨੇ ਕਿੰਨੇ ਵਧੀਆ ਪਿਆਰ ਦੇ ਨਾਲ ਉਹਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਵੀ ਨਸ਼ੇ ਦੇ ਨਾਲ ਆਪ ਨਹੀਂ, ਉਹ ਸਾਰਾ ਘਰ ਜਿਹੜਾ ਬਰਬਾਦ ਹੋ ਜਾਂਦਾ ਹੈਗਾ। ਇੱਥੇ ਮੈਂ ਬਤੌਰ ਡੀਆਈਜੀ ਇੱਥੇ ਆਇਆ ਤੁਹਾਨੂੰ ਇਹ ਸਾਰਾ ਸਿੱਖਿਆ ਦੇਣ ਵਾਸਤੇ ਕਿ ਇੱਥੇ ਜਿਹੜਾ ਨਸ਼ਿਆਂ ਦਾ ਵਿੱਚ ਜਿਹੜਾ ਹੈਗਾ, ਪੂਰੇ ਪੰਜਾਬ ਦੇ ਵਿੱਚ ਹੀ ਇਹ ਇਹਦੀ ਮੁਹਿੰਮ ਜਿਹੜੀ ਹੈਗੀ ਆ, ਚਲਾਈ ਜਾ ਰਹੀ ਹੈਗੀ ਹੈ। ਇਹਦੇ 'ਚ ਵੱਖ-ਵੱਖ ਸੀਨੀਅਰ ਅਫਸਰ ਪੂਰੇ ਪੰਜਾਬ ਦੇ ਵਿੱਚ ਜਾ ਕੇ ਇਹ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਇਹ ਮੁਹਿੰਮ ਜਿਹੜੀ ਹੈਗੀ ਹੈ, ਚਲਾ ਰਹੇ ਨੇ, ਵਾਰ ਅਗੇਂਸਟ ਡਰੱਗਸ। ਮੈਂ ਇਹ ਉਮੀਦ ਕਰੂੰਗਾ ਸਾਰੇ ਬੱਚਿਆਂ ਤੋਂ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈਗਾ, ਇਹਦੇ ਜੰਗੀ ਪੱਧਰ ਤੇ ਕਿਤੇ ਲੜਨਾ ਹੈਗਾ ਆਪਾਂ ਨੇ ਤੇ ਇਹਨੂੰ ਖਤਮ ਕਰਨਾ ਹੈ ਪੰਜਾਬ ਤੋਂ। ਪਹਿਲਾਂ ਵੀ ਕਿ ਮਤਲਬ ਇਹ ਆਪਾਂ ਜਿਹੜੀ ਵੀ ਕੋਈ ਚੀਜ਼ ਪੰਜਾਬੀ ਫੜ ਲੈਂਦੇ ਆ, ਉਹਨੂੰ ਜੜ੍ਹੋਂ ਖਤਮ ਕਰ ਲੈਂਦੇ ਆ, ਕਰ ਲੈਂਦੇ ਕਿ ਨਹੀਂ? ਤੇ ਮੈਂ ਇਹ ਉਮੀਦ ਕਰੂੰਗਾ ਸਾਰੇ ਬੱਚਿਆਂ ਤੋਂ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈਗਾ, ਇਹਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ ਹੈ। ਜਿਵੇਂ ਸੀਐਮ ਸਾਹਿਬ ਦੀ ਇੱਕ ਪਹਿਲਾਂ ਵਿਜ਼ਨ ਸੀਗੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਪੰਜਾਬ ਰੰਗਲਾ ਪੰਜਾਬ ਬਣ ਕੇ ਰਹੂਗਾ। ਇੱਥੇ ਉਵੇਂ ਹੀ ਪਹਿਲਾਂ ਜਿਵੇਂ ਭੰਗੜੇ ਪੈਂਦੇ ਸੀ, ਉਵੇਂ ਭੰਗੜੇ ਪੈਣਗੇ, ਉਵੇਂ ਗਿੱਧੇ ਪੈਣਗੇ, ਉਹ ਸਾਰਾ ਕੁਝ ਉਵੇਂ ਹੀ ਹੋਊਗਾ। ਜਦੋਂ ਅਸੀਂ ਬਚਪਨ 'ਚ ਹੁੰਦੇ ਸੀਗੇ, ਇਹ ਕੰਮ ਬਿਲਕੁਲ ਨਹੀਂ ਹੁੰਦਾ ਸੀ, ਬਿਲਕੁਲ ਰੰਗਲਾ ਪੰਜਾਬ ਹੁੰਦਾ ਸੀਗਾ। ਆਹ ਪਤਾ ਨਹੀਂ ਕਿਵੇਂ ਕਿਹੜਾ ਕੋਹੜ ਜਿਹਾ ਇੱਥੇ ਆ ਗਿਆ ਤੇ ਇਹ ਆਪਣੇ ਸਾਰੇ ਜੀਵਨ ਦੇ ਵਿੱਚ ਇਹਨੂੰ ਖਰਾਬ ਕਰਤਾ ਹੈਗਾ। ਤੇ ਮੈਂ ਇਹ ਉਮੀਦ ਕਰੂੰਗਾ ਸਾਰੇ ਬੱਚਿਓ, ਤੁਸੀਂ ਇਹ ਦੇਸ਼ ਦਾ ਭਵਿੱਖ ਹੋ, ਤੁਹਾਡੇ ਵਿੱਚੋਂ ਹੀ ਸਾਰੇ ਜਣੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ, ਆਈਪੀਐਸ ਬਣਨਾ, ਆਈਏਐਸ ਬਣਨਾ ਹੈਗਾ। ਤੇ ਇਹਨਾਂ ਚੋਂ ਹੀ ਕਦੇ ਤੁਸੀਂ ਕਹਿੰਦੇ ਜਿਹੜੇ ਪੋਲੀਟੀਸ਼ੀਅਨਸ ਬਣਨੇ ਹੈਗੇ, ਐਮਐਲਏ ਬਣਨੇ, ਐਮਪੀ ਬਣਨੇ, ਇਵਨ ਕਿ ਪ੍ਰਧਾਨ ਮੰਤਰੀ ਵੀ ਤੁਹਾਡੇ ਵਿੱਚੋਂ ਹੀ ਬਣਨੇ ਹੈਗੇ। ਤੇ ਮੈਂ ਇਹ ਆਸ ਕਰੂੰਗਾ ਕਿ ਜਿਹੜਾ ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਤੇ ਮੈਂ ਉਮੀਦ ਕਰੂੰਗਾ ਕਿ ਇਹ ਜਿਹੜਾ ਹੈਗਾ ਤੁਸੀਂ ਇਹ ਉਪਰਾਲਾ ਜਿਹੜਾ ਹੈਗਾ ਘਰ ਘਰ ਦੇ ਵਿੱਚ ਇਹ ਭੇਜੋਗੇ ਤਾਂ ਕਿ ਇਹ ਜਿਹੜਾ ਨਸ਼ਾ ਜਿਹੜਾ ਹੈਗਾ ਇਹ ਜੜ੍ਹੋਂ ਖਤਮ ਕਰ ਦਾਂਗੇ। ਔਰ ਮੈਂ ਇੱਥੋਂ ਇਹ ਉਮੀਦ ਲੈ ਕੇ ਜਾਊਂਗਾ ਕਿ ਇੱਕ ਇੱਕ ਬੱਚਾ ਇਸ ਸਕੂਲ ਦਾ ਇਹ ਜਿਹੜਾ ਨਸ਼ਾ ਜਿਹੜਾ ਹੈਗਾ, ਇਹ ਕੋਹੜ ਜਿਹੜਾ ਹੈਗਾ, ਜਿਹੜਾ ਲੱਗਿਆ ਹੋਇਆ ਪੰਜਾਬ ਨੂੰ, ਜੜ੍ਹੋਂ ਖਤਮ ਕਰ ਦੇਗਾ। ਧੰਨਵਾਦ।